ਆ ਜਿਹੜੇ ਨਜਾਇਜ਼ ਲੋਕ ਆ, ਜਿਨ੍ਹਾਂ ਦਾ ਕੁਝ ਡੁੱਬਿਆ ਨਹੀਂ, ਇਹ ਇੱਥੇ ਖੋਹਾ ਮਾਈ ਕਰਨ ਆ ਗਏ ਆ। ਇਹਨਾਂ ਲੁੱਟ ਖੋਹ ਦਾ ਪੂਰਾ ਪੂਰਾ ਕੰਮ ਕੀਤਾ ਜੀ।
ਤੇ ਤੁਸੀਂ ਗੱਟੇ ਭਰ ਭਰ ਕੇ ਸਮਾਨ ਖੜਦੇ ਪਏ ਆ।
ਲਗਾਇਆ ਸੀ, ਪਾਣੀ ਵੇਖਣ ਆਏ ਅਸੀਂ।
ਤੁਸੀਂ ਪਾਣੀ, ਇੱਥੇ ਕੋਈ ਤਮਾਸ਼ਾ ਲੱਗਾ ਜਿਹੜਾ ਪਾਣੀ ਵੇਖਣਾ ਹੈ ਤੁਸੀਂ? ਆਹ ਵੇਖ ਲਓ, ਇਹ ਹਾਲਾਤ ਨੇ। ਇੱਧਰ ਉੱਧਰ ਨੂੰ ਆਹ ਵੇਖ ਲਓ, ਉਹ ਦੇਖੋ ਭੱਜਣ ਲੱਗ ਪਈਆਂ, ਉਹ ਵੇਖੋ, ਉਹ ਭੱਜਦੀਆਂ ਜਾਂਦੀਆਂ ਵੇਖੋ। ਇਹ ਇਹੀ ਲੋਕ ਨੇ ਜਿਨ੍ਹਾਂ ਨੇ ਜਿਹੜੇ ਸਮਾਜ ਸੇਵੀ ਵੀਰਾਂ ਨੂੰ ਪਰੇਸ਼ਾਨ ਕੀਤਾ ਹੋਇਆ, ਉਹਨਾਂ ਦੇ ਲੁੱਟਾਂ ਖੋਹਾਂ ਨੇ ਕਰਦੇ ਪਏ। ਆਹ ਹਾਲਾਤ ਨੇ ਲੋਕਾਂ ਦੇ, ਇੱਧਰ ਵੇਖ ਲਓ। ਕਿਹੜਾ ਪਿੰਡ ਹੈ?
ਪਤਾ ਨਹੀਂ, ਅਸੀਂ ਤਾਂ ਪਾਣੀ ਵੇਖਣ ਆਈਆਂ।
ਇਹ ਤਮਾਸ਼ਾ ਲੱਗਾ ਪਾਣੀ ਵੇਖਣ ਆਇਆ ਤੁਸੀਂ? ਤੁਹਾਡਾ ਕਿਹੜਾ ਪਿੰਡ ਆ? ਦੱਸੋ ਤੁਸੀਂ। ਜਵਾਕ ਚੱਕੇ ਆ, ਨਿੱਕੇ ਨਿੱਕੇ ਜਵਾਕਾਂ ਨੂੰ ਵੀ ਇੰਨੀ ਗਰਮੀ 'ਚ ਸਾੜਨ ਡਿਆ। ਦੱਸੋ ਤਾਂ ਸਹੀ ਮਾੜਾ, ਸ਼ਕਲ ਤਾਂ ਐਨੂੰ ਕਰੋ।
ਵੀ ਟਰਾਲੀਆਂ ਮਾਰ ਲਾ ਕੇ ਟਰਾਲੀਆਂ ਘੇਰ ਲੈਂਦੇ, ਮੁੜ ਕੇ ਜ਼ਿਮੀਂਦਾਰਾਂ ਦੀ ਬਦਨਾਮੀ ਹੁੰਦੀ, ਕਿਹਦੀ ਹੁੰਦੀ ਆ? ਆਹ ਗੱਲ ਆ।
ਤਾਂ ਬਿਲਕੁਲ ਜ਼ਿਮੀਂਦਾਰ ਨੁਕਸਾਨ ਤਾਂ ਜ਼ਿਮੀਂਦਾਰਾਂ ਦਾ ਹੋਇਆ। ਸਮਾਜ ਸੇਵੀ ਲੋਕਾਂ ਵੱਲੋਂ ਹੜ੍ਹ ਪੀੜਤਾਂ ਲਈ ਮਦਦ ਲਈ ਟਰੱਕ ਭਰ ਕੇ ਲਿਆਂਦੇ ਹੋਏ ਨੇ, ਪਰ ਇਹ ਜਿਹੜਾ ਸਮਾਨ ਆ ਉਹਨਾਂ ਹੜ੍ਹ ਪੀੜਤਾਂ ਤੱਕ ਤਾਂ ਪਹੁੰਚਦਾ ਨਹੀਂ, ਪਰ ਜਿਹੜੇ ਇੱਥੇ ਲੋਕ ਇਕੱਠੇ ਹੋਏ ਨੇ ਉਹੀ ਇਹਨਾਂ ਤੋਂ ਸਮਾਨ ਖੋਹ ਕੇ ਖੋਹ ਕੇ ਜਾਂਦੇ ਨੇ। ਤਾਂ ਸਾਡੇ ਨਾਲ ਭਾਈ ਸਾਹਿਬ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ, ਜਿੱਦਾਂ ਹੁਣ ਆ ਮੁਸਲਮਾਨ ਵੀਰ ਆ ਜਿਹੜੇ ਉਹ ਸਮਾਨ ਲੈ ਕੇ ਆਏ ਆ, ਤੇ ਆ ਜਿਹੜੇ ਜਿਨ੍ਹਾਂ ਦਾ ਕੋਈ ਡੁੱਬਿਆ ਹੀ ਕੁਝ ਨਹੀਂ, ਉਹ ਕਿਉਂ ਕਿਵੇਂ ਚੱਕੀ ਜਾਂਦੇ ਆ?
ਇਹ ਬਹੁਤ ਮਾੜਾ ਕੰਮ ਕਰ ਰਹੇ ਆ ਜੀ। ਜਿਹੜੇ ਲੋੜਵੰਦ ਵੀਰ ਆ ਉਹਨਾਂ ਤੱਕ ਤੇ ਇਹ ਸਮਾਨ ਜ਼ਰੂਰੀ ਪਹੁੰਚਦਾ ਨਹੀਂ ਪਿਆ, ਕਿਉਂਕਿ ਵੋਟਾਂ ਦੀ ਆਪਣੀਆਂ ਬੇੜੀਆਂ ਦੀ ਘਾਟ ਪੈ ਗਈ ਤੇ ਇੰਨਾ ਜ਼ਿਆਦਾ ਉੱਥੇ ਪਬਲਿਕ ਫਸੀ ਚੁੱਕੀ ਆ। ਇਹ ਮੁਸਲਮਾਨ ਭਾਈ ਆਪਣਾ ਸਾਡੀ ਮਦਦ ਕਰਨ ਵਾਸਤੇ ਆਏ ਆ, ਤਾਂ ਆ ਜਿਹੜੇ ਨਜਾਇਜ਼ ਲੋਕ ਆ, ਜਿਨ੍ਹਾਂ ਦਾ ਕੁਝ ਡੁੱਬਿਆ ਨਹੀਂ, ਇਹ ਇੱਥੇ ਖੋਹਾ ਮਾਈ ਕਰਨ ਆ ਗਏ ਆ। ਇਹਨਾਂ ਲੁੱਟ ਖੋਹ ਦਾ ਪੂਰਾ ਪੂਰਾ ਕੰਮ ਕੀਤਾ ਜੀ। ਇਹ ਸਵੇਰੇ ਆ ਜਾਂਦੇ ਆ, ਪਿੱਛੇ ਇਹਨਾਂ ਨਾਲ ਆਪਣੇ ਇਹਨਾਂ ਮੋਟਰਸਾਈਕਲ ਰੇਹੜੀਆਂ ਡੱਕੀਆਂ ਵਾ, ਜਨਾਨੀਆਂ ਅੱਗੇ ਭੇਜਦੇ ਆ ਤਾਂ ਉਹ ਲੱਦ ਲੱਦ ਕੇ ਆਪਣੇ ਘਰਾਂ ਨੂੰ ਲਈ ਜਾਂਦੇ। ਕੋਈ ਅੱਠ ਕਿਲੋਮੀਟਰ ਤੋਂ ਆਇਆ, ਉਹ ਦਸ ਕਿਲੋਮੀਟਰ ਤੋਂ ਆਇਆ। ਇਹਨਾਂ ਦਾ ਕਿਸੇ ਦਾ ਵੀ ਆਧਾਰ ਕਾਰਡ ਚੈੱਕ ਕਰ ਲਓ, ਇੱਥੋਂ ਦੇ ਲੋਕਲ ਵਸਨੀਕ ਹੈ ਹੀ ਨਹੀਂ ਇਹ। ਤੇ ਇਹ ਅਸੀਂ ਤਾਂ ਹੱਥ ਜੋੜਦੇ ਆ, ਥੋੜਾ ਪਾਣੀ ਘਟਦਾ ਵਾ, ਤੁਸੀਂ ਆਪਣੀ ਟਰੈਕਟਰ ਟਰਾਲੀ ਲਿਆਓ, ਉਹਨਾਂ ਲੋੜਵੰਦਾਂ ਤੱਕ ਉਹਨਾਂ ਦੇ ਘਰਾਂ ਤੱਕ ਸਮਾਨ ਪਹੁੰਚਾਓ, ਡੰਗਰਾਂ ਦਾ ਚਾਰ ਪਹੁੰਚਾ ਦਿਓ, ਫੀਡ ਪਹੁੰਚਾ ਦਿਓ, ਰਾਸ਼ਨ ਪਹੁੰਚਾ ਦਿਓ, ਜਦੋਂ ਥੋੜਾ ਪਾਣੀ ਘਟਦਾ, ਕਿਉਂਕਿ ਪੰਦਰਾਂ ਦਿਨ ਹੋ ਗਿਆ ਪਾਣੀ ਉਸੇ ਤਰ੍ਹਾਂ ਹੀ ਨਿਰੰਤਰ ਚੱਲ ਰਿਹਾ ਵਾ, ਪਾਣੀ ਜੇ ਬਿਲਕੁਲ ਥੱਲੇ ਨਹੀਂ ਆਇਆ। ਅਜੇ ਸਮਾਨ ਦੀ ਬਹੁਤ ਲੋੜ ਆ। ਜਿਨ੍ਹਾਂ ਦੀ ਫਸਲ ਖਰਾਬ ਹੋ ਗਈ ਆ, ਉਹਨਾਂ ਦੀ ਸੱਤਾਂ ਮਹੀਨਿਆਂ ਬਾਅਦ ਅਜੇ ਉਹਨਾਂ ਨੂੰ ਆਸ ਆ ਕੋਈ ਫਸਲ ਆਉਣ ਦੀ, ਕਿਉਂਕਿ ਹੁਣ ਇਸ ਤੋਂ ਬਾਅਦ ਕਣਕ ਹੀ ਬੀਜ ਸਕਦੇ ਆ, ਤੇ ਕਣਕ ਦੀ ਜਿਹੜੀ ਵਿਸਾਖੀ ਤੇ ਹੋਣੀ ਆ ਜੀ। ਵਿਸਾਖੀ ਤੱਕ ਇਹਨਾਂ ਨੂੰ ਬਹੁਤ ਲੋੜ ਆ, ਇਹਨਾਂ ਦੀ ਮਦਦ ਕੀਤੀ ਜਾਵੇ ਜਿਹੜੇ ਬਿਲਕੁਲ ਜ਼ਰੂਰਤਮੰਦ ਲੋਕ ਆ। ਪਾਣੀ ਘਟਦਾ ਵਾ ਦਸ ਦਿਨ ਬਾਅਦ, ਹਫ਼ਤੇ ਬਾਅਦ, ਉਹ ਵੀਰ ਆ ਟਰਾਲੀਆਂ ਲੈ ਕੇ ਆਓ, ਘਰਾਂ ਤੱਕ ਰਾਸ਼ਨ ਪਹੁੰਚਾਓ। ਸਾਡੀ ਸਾਧ ਸੰਗਤ ਨੂੰ ਇਹੋ ਅਪੀਲ ਹੈ ਜੀ।
ਰਿਕੁਐਸਟ ਇਹ ਆ ਵੀ ਜਿਹੜੇ ਭਾਜੀ, ਰਿਕੁਐਸਟ ਇਹ ਆ ਵੀ ਸਾਡੇ ਉਧਰ ਪਾਣੀ ਦੀ ਲੋੜ ਆ। ਪਾਣੀ ਬਿਲਕੁਲ ਖਰਾਬ ਹੋ ਗਿਆ, ਸਾਰੇ ਨਲਕੇ ਨਲਕਿਆਂ 'ਚ ਪਾਣੀ ਭਰ ਗਿਆ। ਦੂਜੇ ਨੰਬਰ 'ਚ ਜੇ ਡੰਗਰਾਂ ਵਾਸਤੇ ਕੋਈ ਫੀਡ, ਕੋਈ ਹਰਾ, ਕੋਈ ਤੂੜੀ, ਇਹਨਾਂ ਦੋ ਚੀਜ਼ਾਂ ਦੀ ਜ਼ਿਆਦਾ ਪ੍ਰੋਬਲਮ ਪ੍ਰੋਬਲਮ ਆ। ਇਹ ਪੇਸ਼ ਕਰੋ। ਜਿੰਨੇ ਵੀ ਬਾਹਰੋਂ ਮੇਰੇ ਵੀਰ ਆਉਂਦੇ, ਉਹਨਾਂ ਨੂੰ ਇਹੋ ਅਸੀਂ ਰਿਕੁਐਸਟ ਕਰਦੇ ਆ ਵੀ ਪਾਣੀ ਪੀਣ ਵਾਸਤੇ ਵੀਹ ਦਿਨ ਪਾਣੀ ਨਹੀਂ ਸਾਡਾ ਠੀਕ ਹੋਣਾ।
ਸਾਰੇ ਬੋਰ ਭਰ ਗਏ ਆ। ਤੇ ਜਿਹੜੇ ਡੰਗਰਾਂ ਵਾਸਤੇ ਜਿਹੜਾ ਚਾਰਾ, ਉਹ ਸਾਡੇ ਕੋਲ ਤੂੜੀਆਂ ਚੱਲ ਪਈਆਂ ਨੇ, ਉਹ ਮਿਲ ਜੇ ਕੋਈ ਚੋਕਰ ਪਾਉਣ ਨੂੰ। ਇਹ ਸਾਡੀ, ਮੈਂ ਤਾਂ ਬਾਹਰ ਵੀ ਰਿਕੁਐਸਟ ਕੀਤੀ ਸੀ।
ਤਾਂ ਬਿਲਕੁਲ ਅਸੀਂ ਜਿਹੜੇ ਲੋਕ ਡੁੱਬੇ ਹੋਏ ਉਹ ਤਾਂ ਵਿਚਾਰੇ ਇੱਧਰ ਬੈਠੇ ਨੇ ਤੇ ਜਾਂ ਬੰਨਾਂ ਤੇ। ਤਾਂ ਆਹ ਦੇਖੋ ਤੁਸੀਂ ਆਹ ਇਹਨਾਂ ਨਾਲ ਵੀ ਗੱਲਬਾਤ ਕਰਦੇ ਹੋ। ਤੁਹਾਡਾ ਕੀ ਡੁੱਬਿਆ?
ਹਾਂ, ਸਾਡਾ ਕੁਛ ਵੀ ਨਹੀਂ, ਸਾਡੀਆਂ ਕੁੱਲੀਆਂ 'ਚ ਪਾਣੀ, ਕੁੱਲੀਆਂ 'ਚ ਪਾਣੀ ਆ ਗਿਆ ਹੋਰ।
ਕੀ ਡੁੱਬਿਆ ਤੁਹਾਡਾ? ਕਿੱਥੇ ਰਹਿੰਦੇ ਤੁਸੀਂ? ਰਹਿੰਦੇ ਕਿੱਥੇ ਹੋ? ਰਹਿੰਦੇ ਕਿੱਥੇ ਹੋ ਤੁਸੀਂ? ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਹੀ ਹਾਂ ਦੂਏ ਤੇ ਆਏ ਤੇ ਬੰਨ ਤੇ ਨਾ ਬੰਨ ਤੇ ਬੈਠੇ ਆਂ, ਆਵੇਂ ਹੌਰਲੇ ਬਣੇ ਬੈਠੇ।
ਕਿੱਥੇ ਕਿੱਥੇ? ਤੁਹਾਡਾ ਡੁੱਬਾ ਕੁਛ ਕੁਛ ਡੁੱਬਿਆ ਹੈਗਾ ਜਿਹੜਾ ਤੁਸੀਂ ਮੰਗਦੇ ਫਿਰਦੇ ਆ? ਤੁਸੀਂ ਦੇਖੋ ਕਿ ਇਹ ਹੜ੍ਹ ਪੀੜਤਾਂ ਲਈ ਜਿਹੜੇ ਲੋਕ ਅਹ, ਸਮਾਜ ਸੇਵਾ ਲੈ ਕੇ ਆਉਂਦੇ, ਤੁਸੀਂ ਇੱਧਰ ਵੇਖ ਲਓ, ਇੱਧਰ ਲੋਕ ਲੋਕ ਜਿਹੜੇ ਨੇ, ਆਹ ਵੇਖੋ, ਇੱਧਰ ਤੁਹਾਨੂੰ ਇੱਕ ਅਹ, ਪ੍ਰਵਾਸੀ ਮਜ਼ਦੂਰੀ ਵਿਖਾ ਦਿੰਦੇ ਆ, ਜਿਨ੍ਹਾਂ ਨੇ ਜਿਨ੍ਹਾਂ ਦਾ ਇੱਥੇ ਕੋਈ ਲੈਣਾ ਦੇਣਾ ਹੀ ਹੈ ਨਹੀਂ, ਜਿਨ੍ਹਾਂ ਦਾ ਕੋਈ ਕੋਈ- ਕੋਈ ਕੱਖ ਡੁੱਬਾ ਹੀ ਨਹੀਂ ਆ। ਤੇ ਉਹ ਦੇਖੋ ਝੋਲੀਆਂ ਭਰ ਭਰ ਕੇ, ਝੋਲੇ ਭਰ ਭਰ ਕੇ ਕੱਛਾਂ ਦੇ ਵਿੱਚ ਉਹਨਾਂ ਨੇ ਅਹ, ਜਿਹੜੇ ਮਾਰੇ ਆ, ਅਹ, ਗੱਟੇ ਮਾਰੇ ਆ। ਤਾਂ ਇੱਧਰ ਵੇਖੋ, ਅਸੀਂ ਇਹਨਾਂ ਨੂੰ ਪੁੱਛ ਲੈਂਦੇ ਹਾਂ, ਤੁਹਾਡਾ ਕਿਹੜਾ ਪਿੰਡ ਆ? ਕਿਹੜਾ ਪਿੰਡ ਆ ਤੁਹਾਡਾ ਬੇਟਾ? ਕਿਹੜਾ ਪਿੰਡ ਆ ਤੁਹਾਡਾ?
ਦੁੱਲੇ ਵਾਲਾ।
ਦੁੱਲੇ ਵਾਲਾ ਕਿੱਥੇ ਕਰਕੇ ਆ? ਤੁਹਾਡਾ ਕੁਝ ਡੁੱਬਾ?
ਨਹੀਂ।
ਮੱਲਾਂ ਵਾਲਾ। ਆਹ ਵੇਖ ਲਓ, ਇੱਧਰ ਆ ਵੇਖੋ, ਇੱਥੇ ਆ ਬੀਬੀਆਂ ਸਾਡੇ ਨਾਲ, ਇਹਨਾਂ ਨੂੰ ਵੇਖ ਪੁੱਛ ਲੈਣਾ। ਕਿਹੜਾ ਪਿੰਡ ਆ ਜੀ ਆਪਣਾ? ਪਿੰਡ ਕਿਹੜਾ?
ਆਹੀ।
ਆਹੀ ਕਿਹੜਾ? ਆਹੀ ਕਿਹੜਾ ਜਿਹੜੇ ਤੁਸੀਂ ਗੱਟੇ ਭਰ ਭਰ ਕੇ ਸਮਾਨ ਖੜਦੇ ਪਏ ਆ?
ਲਗਾਇਆ ਸੀ, ਪਾਣੀ ਵੇਖਣ ਆਏ ਅਸੀਂ।
ਤੁਸੀਂ ਪਾਣੀ ਇੱਥੇ ਕੋਈ ਤਮਾਸ਼ਾ ਲੱਗਾ ਜਿਹੜਾ ਪਾਣੀ ਵੇਖਣ ਆਏ ਤੁਸੀਂ? ਕੱਛ ਦੇ ਤੁਸੀਂ ਗੱਟੇ ਮਾਰੇ ਆ। ਦੱਸੋ ਕੋਈ ਹੈਗਾ ਤੁਹਾਡਾ ਕੋਈ ਇੱਥੇ ਕੋਈ ਡੁੱਬਾ, ਕੋਈ ਫਸਲ ਡੁੱਬੀ, ਕੋਈ ਘਰ ਡੁੱਬਿਆ? ਆਹ ਵੇਖ ਲਓ, ਇਹ ਹਾਲਾਤ ਨੇ। ਇੱਧਰ ਤੁਹਾਨੂੰ ਆਹ ਵੇਖ ਲਓ, ਉਹ ਦੇਖੋ ਭੱਜਣ ਲੱਗ ਪਈਆਂ, ਉਹ ਵੇਖੋ, ਉਹ ਭੱਜਦੀਆਂ ਜਾਂਦੀਆਂ, ਵੇਖੋ, ਉਹ ਵੇਖੋ ਭੱਜ ਜਾਂਦੀਆਂ। ਇਹ ਇਹੀ ਲੋਕ ਨੇ ਜਿਨ੍ਹਾਂ ਨੇ ਅਹ, ਜਿਹੜੇ ਸਮਾਜ ਸੇਵੀ ਵੀਰਾਂ ਨੂੰ ਪਰੇਸ਼ਾਨ ਕੀਤਾ ਹੋਇਆ, ਉਹਨਾਂ ਦੇ ਲੁੱਟਾਂ ਖੋਹਾਂ ਨਹੀਂ ਕਰਦੇ ਪਏ। ਆਹ ਹਾਲਾਤ ਨੇ ਲੋਕਾਂ ਦੇ। ਇੱਧਰ ਵੇਖ ਲਓ, ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ, ਕੱਖ ਨਹੀਂ ਡੁੱਬਿਆ ਜਿਨ੍ਹਾਂ ਦਾ, ਜਿਨ੍ਹਾਂ ਦਾ ਕੁਝ ਹੈ ਹੀ ਨਹੀਂ ਆ।
ਮੱਲਾਂ ਵਾਲੇ ਹੀ ਆ, ਪਰ ਇਹਨਾਂ ਨੂੰ ਦਓ ਨਾ ਇਹਨਾਂ ਨੂੰ ਕੁਝ ਵੀ।
ਹਾਂਜੀ, ਇਹ ਸਾਰੇ ਕਿੱਥੋਂ ਆਏ ਨੇ ਜਿਹੜੇ?
ਇਹ ਮੱਲਾਂ ਵਾਲੇ ਮੱਲਾਂ ਇਹ ਮੱਲਾਂ ਵਾਲੇ ਤੋਂ ਆਈਆਂ।
ਮੱਲਾਂ ਵਾਲੇ ਤੋਂ।
ਹਾਂ,
ਤੇ ਆਹ ਡੋਬੇ ਵਾਲੇ ਤਾਂ ਇੱਧਰ ਫਿਰਦੇ ਨੇ ਤੇ ਮੱਲਾਂ ਵਾਲਾ ਤਾਂ ਇੱਥੋਂ ਵੀਹ ਕਿਲੋਮੀਟਰ ਹੋਣਾ।
ਮੈਂ ਨਾ ਬਹੁਤ ਜ਼ਿਆਦਾ ਆਈ ਜਾਂਦੇ ਲੋਕ ਮੱਲਾਂ ਵਾਲੇ ਦੇ, ਹਟਦੇ ਨਹੀਂਗੇ, ਬਹੁਤ ਖਰਾਬ ਕਰਦੇ ਰੋਜ਼।
ਹਾਂ, ਨਹੀਂ ਤਾਂ ਵੇਖੋ ਆ ਇੱਧਰ ਵੈਸੇ ਆ, ਇਹਨਾਂ ਨਾਲ ਗੱਲਬਾਤ ਆਹ ਵੇਖ ਲਓ, ਅਸੀਂ ਇਹਨਾਂ ਨੂੰ ਪੁੱਛ ਲੈਂਦੇ ਆ ਕਿ ਇਹ ਕਿੱਥੋਂ ਆਏ ਨੇ, ਇਹਨਾਂ ਨੂੰ ਪੁੱਛ ਲੈਂਦੇ ਆ। ਆ ਤੁਹਾਡਾ ਕਿਹੜਾ ਪਿੰਡ ਆ ਜੀ? ਕਿਹੜਾ ਪਿੰਡ ਆ ਤੁਹਾਡਾ? ਦੱਸਿਓ ਮਾੜਾ ਜਿਹਾ, ਕਿਹੜਾ ਪਿੰਡ ਆ?
ਪਤਾ ਨਹੀਂ, ਅਸੀਂ ਤਾਂ ਪਾਣੀ ਵੇਖਣ ਆਈਆਂ ਮੇਰੇ
ਇਹ ਤਮਾਸ਼ਾ ਲੱਗਾ ਪਾਣੀ ਵੇਖਣ ਆਇਆ ਤੁਸੀਂ? ਤੁਹਾਡਾ ਕਿਹੜਾ ਪਿੰਡ ਆ? ਦੱਸੋ। ਤੁਸੀਂ ਜਵਾਕ ਚੱਕੇ ਆ, ਨਿੱਕੇ ਨਿੱਕੇ ਜਵਾਕਾਂ ਨੂੰ ਵੀ ਇੰਨੀ ਗਰਮੀ 'ਚ ਸਾੜਨ ਡਿਆ। ਦੱਸੋ ਤਾਂ ਸਹੀ ਮਾੜਾ, ਸ਼ਕਲ ਤਾਂ ਐਨੂੰ ਕਰੋ। ਆ ਵੇਖੋ, ਇਹਨਾਂ ਦਾ ਕੋਈ ਹਾਲ ਹੈਗਾ ਇਹਨਾਂ ਦਾ? ਇਹ ਹਾਲਾਤ ਬਣੇ ਪਏ ਨੇ ਇਹਨਾਂ ਲੋਕਾਂ ਦੇ। ਆ ਮੂਲ ਵੇੜ। ਤੁਹਾਡਾ ਕਿਹੜਾ ਪਿੰਡ ਆ?
ਤੇ ਸਾਡਾ ਵਸਤੀ।
ਬਸਤੀ ਕਾ। ਤੁਹਾਡਾ ਕੋਈ ਡੁੱਬਾ ਹੈਗਾ? ਕੁਝ ਡੁੱਬਾ ਦੱਸੋ ਜੇ ਕੋਈ ਡੁੱਬਾ।
ਤਾਂ ਡੁੱਬੇ ਹੀ ਆ ਜਿਹੜੇ ਬੰਨੋ ਇਸ ਪਾਸੇ ਘਰ ਡੁੱਬੇ।
ਹਾਂ, ਤੁਹਾਨੂੰ ਸਮਾਨ ਮਿਲ ਤੁਹਾਨੂੰ ਸਮਾਨ ਮਿਲਿਆ ਕਿ ਨਹੀਂ ਮਾੜਾ ਮੋਟਾ, ਇਹ ਦੱਸੋ।
ਸਾਨੂੰ ਸਮਾਨ ਮਾੜਾ ਮੋਟ ਜਾਂਦਾ ਵਾ, ਮਿਲਦਾ ਮਾੜਾ ਮੋਟ।
ਹਾਂ, ਤਾਂ ਵੇਖ ਲਓ, ਇੱਧਰ ਵੇਖ ਲਓ, ਤੁਹਾਨੂੰ ਹੋਰ ਬੱਥੇ ਲੋਕ ਜਿਹੜੇ ਤੁਰੇ ਫਿਰਦੇ ਉਹਨਾਂ ਨੂੰ ਦਿਖਾਣਾ। ਇਹਨਾਂ ਲੋਕਾਂ ਨੇ, ਕਿਉਂਕਿ ਇਹ ਵਿਚਾਰੇ ਲੋਕ ਨੇ ਜਿਹੜੇ ਸਮਾਜ ਸੇਵੀ ਨੇ, ਇਹ ਮੁਸਲਮਾਨ ਵੀਰ ਨੇ ਜਿਹੜੇ ਕਈ ਦਿਨਾਂ ਤੋਂ ਇੱਥੇ ਰਾਸ਼ਨ ਪਾਣੀ ਲਿਆ ਰਹੇ ਨੇ ਔਰ ਹਰ ਚੀਜ਼ ਜਿਹੜੀ ਆ, ਹਰ ਲੋੜੀਂਦੀ ਚੀਜ਼ ਜਿਹੜੀ ਆ, ਉਹ ਹਰ ਪੀੜਤਾਂ ਤੱਕ ਪਹੁੰਚਾਈ ਜਾ ਰਹੀ ਹੈ। ਬੇੜੀਆਂ ਲਾ ਲਾ ਕੇ ਲੋਕ ਜਿਹੜੇ ਨੇ ਵਿਚਾਰੇ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਵੱਡੀਆਂ ਵੱਡੀਆਂ, ਵੱਡੇ ਵੱਡੇ ਬੇੜੇ ਜਿਹੜੇ ਨੇ।
ਇਹ ਟਰਾਲੀਆਂ ਦੇ ਗੱਲ ਅੱਗੋਂ ਆਕੜਦੀਆਂ ਕਿਹੜੀਆਂ ਮੱਲਾਂ?
ਇਹ ਮੱਲਾਂ ਵਾਲਿਓ ਦੱਸੋ।
ਇਹ ਮੱਲ ਵਾਲਿਓ, ਮੱਲ ਵਾਲੇ, ਮੱਲ ਵਾਲੇ ਆਏ। ਮੈਂ ਮੈਂ ਜਾਣਦਾ ਚੰਗੀ ਦੇ ਮੱਲਾਂ ਵਾਲੇ ਤਿੰਨੇ ਜਾਣੀਆਂ।
ਹਾਂ,
ਐਨ ਮੂੰਹ ਕਰੋ ਇਹਨਾਂ ਦਾ। ਮੱਲ ਵਾਲੇ ਹੋਰ ਕਿਤੇ ਝੁੱਗੀਆਂ ਹੀ ਬੈਠੀਆਂ।
ਤਾਂ ਵੇਖ ਲਓ, ਇਹ ਇਹ ਲੋਕਾਂ ਦਾ ਹਾਲ ਹੈਗਾ। ਮੱਲਾਂ ਵਾਲਾ ਕਿੱਥੇ ਆ? ਵੀਹ ਕਿਲੋਮੀਟਰ ਮੱਲਾਂ ਵਾਲਾ ਸੋਕਾ। ਇਹ ਇੱਥੋਂ ਕੀ ਕਰਦੇ ਨੇ ਵੀ ਸਮਾਨ ਚੱਕ ਚੱਕ ਕੇ ਲੱਗਦਾ ਮੈਨੂੰ ਉੱਥੋਂ ਉੱਥੇ ਵੇਚ ਵੇਚਦੇ ਹੋਣੇ ਦੁਕਾਨਦਾਰਾਂ ਨੂੰ।
ਇਹ ਇਤਨਾ ਬਾਈ ਬਹੁਤ ਸਮਾਨ ਵੇਚਦੇ ਆ, ਇਹ ਫੜੇ ਵੀ ਗਏ ਮੱਲਾਂ ਵਾਲੇ ਵੇਚਦੇ, ਤੇ ਇਹਨਾਂ ਐਡਾ ਤੰਗ ਕੀਤਾ, ਜ਼ਿਮੀਂਦਾਰਾਂ ਦੀ ਬਦਨਾਮੀ ਕਰਾਉਂਦੇ ਆ ਇਹ ਬੰਦੇ ਵੀ ਟਰਾਲੀਆਂ ਮਾਰ ਲਾ ਕੇ ਟਰਾਲੀਆਂ ਘੇਰ ਲੈਂਦੇ, ਮੁੜ ਕੇ ਜ਼ਿਮੀਂਦਾਰਾਂ ਦੀ ਬਦਨਾਮੀ ਹੁੰਦੀ ਕਿਹਦੀ ਹੁੰਦੀ ਆ?
ਹੂੰ ਹੂੰ ਤਾਂ ਬਿਲਕੁਲ ਜ਼ਿਮੀਂਦਾਰ, ਨੁਕਸਾਨ ਤਾਂ ਜ਼ਿਮੀਂਦਾਰਾਂ ਦਾ ਹੋਇਆ ਜਿਨ੍ਹਾਂ ਦੇ ਝੋਨੇ ਤਬਾਹ ਹੋ ਗਏ, ਔਰ ਉਹ ਵਿਚਾਰੇ ਝੋਲੀਆਂ ਵੀ ਨਹੀਂ ਅੜ ਸਕਦੇ, ਉਹ ਝੋਲੀਆਂ ਵੀ ਨਹੀਂ ਅੜ ਸਕਦੇ ਵਿਚਾਰੇ।
ਆਹ ਗੱਲ ਆ ਜ਼ਿਮੀਂਦਾਰਾਂ ਦਾ ਆ। ਹਾਂ ਹਾਂ, ਸਹੀ ਗੱਲ ਆ।
ਇੱਧਰ ਬੈਠੇ ਹੋਏ ਨੇ, ਸਾਰੇ ਡੋਬੇ ਦੇ ਵਿੱਚ ਬੈਠੇ ਹੋਏ ਨੇ ਔਰ ਕਿਸ਼ਤੀਆਂ ਜਿਹੜੀਆਂ ਜਾਂਦੀਆਂ ਨੇ ਉਹਨਾਂ ਤੱਕ ਵਿਚਾਰੇ। ਔਰ ਕਈ ਘਰ ਇਹੋ ਜਿਹੇ ਸੀ, ਇੱਕ ਭੈਣ ਇਹੋ ਜਿਹੀ ਵੀ ਸੀਗੀ ਜਿਹਦਾ ਛੇ ਕਿੱਲੇ ਝੋਨਾ ਡੁੱਬ ਗਿਆ ਸੀ, ਤੇਈ ਦੇ ਵਿੱਚ ਵੀ ਡੁੱਬਿਆ ਸੀ, ਐਤਕੀ ਵੀ ਡੁੱਬਿਆ। ਸਿਰ ਤੇ ਸਾਈ ਨਹੀਂ ਹੈ, ਹਸਬੰਡ ਦੀ ਉਹਦੀ ਡੈਥ ਹੋ ਚੁੱਕੀ ਆ, ਇੱਕ ਬੇਟਾ ਸੀ ਉਹਦੀ ਵੀ ਡੈਥ ਹੋ ਚੁੱਕੀ ਆ। ਔਰ ਜਦੋਂ ਸਮਾਜ ਸੇਵੀ ਉਹਦੇ ਕੋਲ ਲੈ ਕੇ ਗਏ, ਰਾਸ਼ਨ ਪਾਣੀ ਲੈ ਗਿਆ, ਤਾਂ ਉਸ ਜਿਹੜੀ ਲੇਡੀ ਨੇ ਸਿਦਕ ਜਿਹੜਾ ਸੀਗਾ, ਉਸ ਲੇਡੀ ਦੇ ਸਿਦਕ ਸੀਗਾ, ਸਬਰ ਸੀਗਾ, ਉਹਨੇ ਇੱਕੋ ਮੰਗ ਕੀਤੀ ਕਿ ਵੀਰੇ ਮੈਨੂੰ ਸਿਰਫ ਚਾਰ ਬੋਤਲਾਂ ਪਾਣੀ ਦੀ ਦੇ ਦਿਓ, ਮੇਰੇ ਕੋਲ ਬਾਕੀ ਸਭ ਕੁਝ ਹੈਗਾ। ਪਰ ਉਹ ਲੋਕ ਨੇ ਜਿਹੜੇ ਵਿਚਾਰੇ ਡੁੱਬੇ ਹੋਏ ਨੇ। ਪਰ ਆਹ ਵੇਖ ਲਓ, ਇਹ ਹਾਲਾਤ ਨੇ ਇੱਧਰ ਲੋਕਾਂ ਦੇ ਕਿ ਦੂਰ ਦੂਰ ਤੋਂ ਕਿੱਥੋਂ ਕਿੱਥੇ ਮੱਲਾ ਵਾਲਾ, ਆਹ ਵੇਖ ਲਓ, ਆਹ ਪਰੇ ਜਾ ਕੇ ਬਹਿ ਗਏ। ਇੱਧਰ ਕੈਮਰਾਮੈਨ ਨੂੰ ਕਹੂੰਗਾ ਕਿਉਂ ਵੇਖ ਲਓ ਸਾਹਮਣੇ ਕਿੱਥਾਂ ਬੈਠੇ ਨਹੀਂ ਲੋਕ ਵੀ ਇਹ ਉਡੀਕਦੇ ਪਏ ਨੇ ਵੀ ਕੋਈ ਬੰਦਾ ਇੱਥੇ ਆਵੇ, ਕੋਈ ਟਰੱਕ ਆਵੇ ਤਾਂ ਅਸੀਂ ਆਪਦੇ ਝੋਲੇ ਭਰ ਭਰ ਕੇ ਜਾਈਏ। ਆਹ ਵੇਖ ਲਓ, ਆਹ ਹਾਲਾਤ ਨੇ ਲੋਕਾਂ ਦੇ।
सरदार जी, हम भी कुछ कहना चाहेंगे।
ਹਾਂਜੀ ਹਾਂਜੀ ਹਾਂਜੀ
दिखाओ जी इनका को।
ਹੂੰ
जब हमारी गाड़ी एंट्री करी पंजाब में, तो उसके बाद में ऐसे ही हम सब मांगने मांगने लग गए।
हाँ
जिन्हों के घरों में राशन भरा पड़ा है, उनकी जरूरत का सामान नहीं है। आपदा आई है, जब जब हिंदुस्तान में आपदा आई है तो पंजाबी आदमियों ने बढ़ चढ़ के हिस्सा लिया, मदद करी है। अब पंजाब में आपदा आई है तो मुसलमान भाइयों ने, सारे मुसलमान भाइयों ने हक अदा करी है। सबने अपने अपने घरों से अपने बच्चों के पेट काट के मदद करने की कोशिश करी है। अब ये जिसका हक है उसी के यहाँ पहुंचे, ना कि ये किसी और को मिले। और देने को तो आप मेरे को दे दो, सबको मैं ही ले लूंगा, क्यों लेकर आता? जिनका हक है वहां पहुंचे। और अभी एक आदमी यहाँ पे भी आए थे, वो बोल रहे हैं दस पंद्रह किलोमीटर आगे भी वहाँ दिक्कत है, वहाँ पानी ज्यादा नहीं पहुंच रहा वहाँ पे। जिसका हक है, हम आपके जरिए कहना चाहेंगे उसी को पहुंचे। जिनको जरूरत नहीं है वो इस माल को नहीं लें बिल्कुल, उनके लिए खाना हराम है।
आप आपके साथ भी, भी कुछ लोग छीनने के लगे थे कुछ।
हाँ जी, हमारे साथ हम, हम सब जो जबरदस्ती भी करी जा रही है और पीछे रास्ते में भी जबरदस्ती करा रही है कि हमें दो, हमें दो। अभी इनको दे दिया कई कई मरतबा, फिर आ रहे हैं लेने के लिए।
तो ये जो है वहां पहुंची जाए। मुसलमान जो है अपने बच्चों का पेट काट के और पंजाब की मदद कर रहे हैं, तो पंजाब में जिन आदमियों को जरूरत है उनके यहाँ पे ये माल पहुंचे। हम जिला हापुड़ गांव बड़ौदा शानी से आए हैं, चार गाड़ी माल लेकर आए हैं।
ਤਾਂ ਦੇਖ ਸਕਦੇ ਹੋ ਕਿ ਤੁਸੀਂ ਜਿੰਨਾ ਤੱਕ ਅ, ਜ਼ਰੂਰਤ ਹੁੰਦੀ ਆ ਸਮਾਨ ਦੀ, ਉਹਨਾਂ ਤੱਕ ਉਹ ਡੰਪ ਲੱਗੇ ਹੋਏ ਆ। ਸਮਾਜ ਸੇਵੀ ਵੀਰ ਉੱਥੇ ਸਮਾਨ ਜਿਹੜਾ ਉਹ ਪਹੁੰਚਾਉਂਦੇ ਆ। ਬੇੜੀਆਂ ਜਾ ਰਹੀਆਂ ਨੇ ਅੱਗੇ, ਲੋਕ ਸਮਾਨ ਜਿਹੜੇ ਢਾਣੀਆਂ ਪਿੰਡਾਂ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਤੱਕ ਉਹ ਸਮਾਜ ਸੇਵੀ ਵੀਰ ਪਹੁੰਚਾਉਂਦੇ ਨੇ। ਪਰ ਜਦੋਂ ਇਹ ਮੁਸਲਮਾਨ ਵੀਰ ਜਾਂ ਹੋਰ ਸਮਾਜ ਸੇਵੀ ਪਿੰਡਾਂ ਵਾਲੇ ਇੱਥੇ ਜੋ ਟਰੱਕ ਲੈ ਕੇ ਆਉਂਦੇ ਨੇ, ਤੇ ਇਹ ਉਹ ਲੋਕ ਨੇ ਜਿਨ੍ਹਾਂ ਦਾ ਕੋਈ ਡੁੱਬਿਆ ਹੀ ਨਹੀਂ ਆ, ਜਿਨ੍ਹਾਂ ਦਾ ਕੋਈ ਘਰ ਦਾ ਨੁਕਸਾਨ ਨਹੀਂ ਹੋਇਆ, ਜਿਨ੍ਹਾਂ ਦਾ ਕੋਈ ਫਸਲ ਤਬਾਹ ਨਹੀਂ ਹੋਈ, ਪਰ ਆਉਂਦੇ ਮੱਲਾਂ ਵਾਲਿਓ ਆ। ਮੱਲਾਂ ਵਾਲਾ ਇੱਥੋਂ ਦਾ ਅ, ਸੋਕੇ ਦੇ ਵਿੱਚ ਵੀਹ ਕਿਲੋਮੀਟਰ ਆ, ਤੇ ਡੁੱਬੇ ਤਾਂ ਆਹ ਲੋਕ ਨੇ। ਲੋੜ ਆ ਜਿਹੜੇ ਇਹੋ ਜਿਹੇ ਲੋਕ ਨੇ, ਅ, ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ, ਸਮਾਜ ਸੇਵੀ ਵੀਰਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਲੋਕ ਆ ਉਹਨਾਂ ਨੂੰ ਸਮਾਨ ਨਾ ਦਿੱਤਾ ਜਾਵੇ, ਸਮਾਨ ਸਿਰਫ ਉਹਨਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਨੂੰ ਸਮਾਨ ਦੀ ਜ਼ਰੂਰਤ ਹੈਗੀ ਹੈ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ, Rozana Spokesman, ਫਿਰੋਜ਼ਪੁਰ।